ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤਿੰਨ ਮਾਰਵਾੜੀ ਜਾਨਵਰ ਤੇ ਤਿੰਨੀ ਚੰਗੇ ਸੋਹਣੇ ਸੁਨੱਖੇ ਵਧੀਆ ਜਾਨਵਰ ਆ ਮਿੱਤਰੋ। ਤਿੰਨੀ ਮਾਰਵਾੜੀ ਆ, ਦੋ ਵਛੇਰੀਆਂ ਹੈਗੀਆਂ ਤੇ ਇੱਕ ਹੈਗਾ ਘੋੜਾ। ਨਵੀਂ ਉਮਰ ਦੀਆਂ ਘੋੜੀਆਂ ਕਹਿ ਲਓ ਚਾਹੇ ਵਛੇਰੀਆਂ ਕਹਿ ਲਓ, ਤੇ ਦੋ ਵਛੇਰੀਆਂ ਹੈਗੀਆਂ ਤੇ ਇੱਕ ਹੈਗਾ ਘੋੜਾ। ਤੇ ਆਜੋ ਮਿੱਤਰੋ, ਕਰਦੇ ਤੁਹਾਡੇ ਨਾਲ ਡਿਟੇਲ ਸਾਂਝੀ। ਤੇ ਪਹਿਲੇ ਨੰਬਰ ਤੇ ਹੈਗੀ ਹੈ ਮਿੱਤਰੋ ਆਹ ਵਛੇਰੀ, 2.5 ਸਾਲ ਵਛੇਰੀ ਦੀ ਉਮਰ ਹੈ ਤੇ ਬਾਕੀ ਸਵਾਰੀ ਸਵੂਰੀ ਦੀ ਪਾਸ ਹੈਗੀ ਵਛੇਰੀ ਤੇ 30 ਮਹੀਨੇ ਵਛੇਰੀ ਦੀ ਉਮਰ ਹੋ ਗਈ। ਤੇ ਬਾਕੀ ਤੁਸੀਂ ਪਿੱਠ ਪੁੜਾ ਚੈੱਕ ਕਰ ਸਕਦੇ ਹੋ, ਪੈਰ ਪੂਰਾਂ ਦੀ ਮਜ਼ਬੂਤੀ ਚੈੱਕ ਕਰ ਸਕਦੇ ਹੋ। ਅਲੀਸ਼ਾਨ ਬਲੱਡ ਲਾਈਨ ਦੀ ਵਛੇਰੀ ਹੈ ਮਿੱਤਰੋ, ਇਹ ਚੰਗੀ ਬਲੱਡ ਲਾਈਨ ਦੀ ਹੈਗੀ ਤੇ ਬਾਕੀ ਭਾਅ ਸਿਰ ਨਾਲ ਬਣ ਜੂ ਮਿੱਤਰੋ, ਸੋਹਣੀ ਸੁਨੱਖੀ ਹੈਗੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਤਿੰਨ ਪੈਰ ਚਿੱਟੇ ਤੇ ਮੱਥੇ ਪਟਾ ਮਾਰਕਿੰਗ ਹੈ। ਤੇ ਬਾਕੀ ਆ ਪਿੱਠ ਪੁੜਾ ਤੁਸੀਂ ਚੈੱਕ ਕਰੋ, ਧੌਣ ਧੂਣ ਤੁਸੀਂ ਚੈੱਕ ਕਰ ਸਕਦੇ ਹੋ। ਚੰਗੀ ਵਛੇਰੀ ਹੈ, ਜਿਹੜੇ ਵੀਰ ਨੂੰ ਚਾਹੀਦੀ ਹੋਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਉਹ ਕਰ ਸਕਦਾ ਸੰਪਰਕ। ਤੇ ਆਜੋ ਮਾੜੀ ਡਿਟੇਲ ਇਹਦੀ ਦੁਬਾਰੇ ਸਾਂਝੀ ਕਰ ਦਿੰਦੇ ਹੈਗੇ। ਤੇ ਮੈਨੂੰ 30 ਮਹੀਨੇ ਵਛੇਰੀ ਦੀ ਉਮਰ ਹੈਗੀ, ਅਲੀਸ਼ਾਨ ਬਲੱਡ ਲਾਈਨ ਦੀ ਵਛੇਰੀ ਹੈਗੀ। ਕਰ ਲਿਓ ਸੰਪਰਕ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ ਹੈਗਾ। ਜਿਹੜੇ ਮਿੱਤਰੋ ਇਹ ਤਿੰਨੇ ਜਾਨਵਰ ਹੈ, ਇਹ ਅੱਡ ਅੱਡ ਥਾਂ ਤੇ ਖੜੇ ਆ, ਮਾੜਾ ਜਿਹਾ ਨੰਬਰਾਂ ਦਾ ਤੁਸੀਂ ਗੌਰ ਕਰਕੇ ਲਾਇਓ। ਤੇ ਆਜੋ ਮਿੱਤਰੋ, ਗਾਂਹ ਗੱਲ ਕਰ ਦਿਆਂਗੇ। ਅੱਗੇ ਹੈਗੀ ਆਹ ਘੋੜੀ, 3.5 ਸਾਲ ਘੋੜੀ ਦੀ ਉਮਰ ਹੈਗੀ, ਵਛੇਰੀਆਂ ਜੀ ਉਹਦੀ ਇਹ 3.5 ਸਾਲ ਦੀ ਹੈ ਤੇ 62 ਪਲੱਸ ਘੋੜੀ ਦੀ ਹੈ ਜਿਹੜੀ ਹਾਈਟ। ਚੰਗੀ ਸੋਹਣੀ ਸੁਨੱਖੀ ਘੋੜੀ ਆ ਮਿੱਤਰੋ ਇਹ, ਤੇ ਇੱਕ ਪੈਰ ਚਿੱਟਾ ਤੇ ਮੱਥੇ ਫੁੱਲ ਆ, ਬਾਕੀ ਕਾਲੀ ਹੈਗੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਆ ਵਧੀਆ। ਪਿੱਠ ਪੁੜਾ ਤੁਸੀਂ ਦੇਖ ਲਓ, ਧੌਣ ਧੂਣ ਚੈੱਕ ਕਰ ਸਕਦੇ ਹੋ, ਪੈਰਾਂ ਪੂਰਾਂ ਦੀ ਮਜ਼ਬੂਤੀ ਚੰਗੀ ਹੈਗੀ। ਬਰੀਡਿੰਗ ਲਈ ਜੇ ਕਿਸੇ ਵੀਰ ਨੇ ਲੈਣੀ ਹੋਈ, ਸ਼ੌਂਕ ਨੂੰ ਗੇੜੀ ਗੇੜੀ ਗੂੜੀ ਕੱਢਣੀ ਹੋਈ, ਵਛੇਰੀ ਸੋਹਣੀ ਹੈਗੀ, ਮਾਰਵਾੜੀ ਜਮਾਂ ਕਾਲੀ। ਤੇ ਜੇ ਕਿਸੇ ਵੀਰ ਨੇ ਇਹ ਲੈਣੀ ਹੋਈ ਤੇ ਇਹਦੇ ਲਈ ਮਾਲਕ ਵੀਰਾਂ ਨਾਲ ਕਰ ਲਓ ਸੰਪਰਕ। 1,45,000 ਮਾਲਕ ਵੀਰੇ ਦਾ ਮੁੱਲ ਕਰਦੇ ਹੈਗੇ। ਜਲੰਧਰ ਮਾਲਕ ਵੀਰਾਂ ਦਾ ਜਿਹੜਾ ਏਰੀਆ ਗਾ, ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਮਾੜੀ ਡਿਟੇਲ ਦੁਬਾਰੇ ਸਾਂਝੀ ਕਰਦਾ ਨੇ ਤੁਹਾਡੇ ਨਾਲ। 3.5 ਸਾਲ ਉਮਰ ਹੈ, 62 ਪਲੱਸ ਵਛੇਰੀ ਦੀ ਜਿਹੜੀ ਹਾਈਟ ਹੈਗੀ ਤੇ ਮੌਕੇ ਤੇ ਇਹ ਖਾਲੀ ਹੈਗੀ। ਤੇ ਬਾਕੀ ਜਲੰਧਰ ਮਾਲਕ ਵੀਰਾਂ ਦਾ ਏਰੀਆ, ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਅੱਗੇ ਨੰਬਰ ਤੇ ਹੈਗਾ ਮਿੱਤਰੋ ਆਹ ਘੋੜਾ, ਚੈੱਕ ਕਰੋ, ਘੋੜਾ ਪੂਰਾ ਸੋਹਣਾ ਸੁਨੱਖਾ ਗਾ। ਹਾਈਟ ਹੈ ਜਿਹੜੀ ਘੋੜੇ ਦੀ 63 ਪਲੱਸ ਹੈਗੀ, 4.5 ਸਾਲ ਘੋੜੇ ਦੀ ਉਮਰ ਹੈ। 63 ਪਲੱਸ ਘੋੜੇ ਦੀ ਹਾਈਟ ਹੈ, 4.5 ਸਾਲ ਘੋੜੇ ਦੀ ਉਮਰ ਹੈਗੀ। ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਹੋਰ ਡਿਟੇਲ ਚਾਹੀਦੀ ਹੋਵੇ ਮਾਲਕ ਵੀਰਾਂ ਨਾਲ ਕਰ ਲਓ ਸੰਪਰਕ। ਵਧੀਆ ਘੋੜਾ, ਸਵਾਰੀ ਸੂਰੀ ਦਾ ਪਾਸ ਹੈ, ਚੰਗੀ ਸਵਾਰੀ ਕਰਾਉਂਦਾ ਹੈਗਾ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਤੇ ਬਾਕੀ ਜੇ ਕਿਸੇ ਵੀਰ ਨੇ ਆਪਣੇ ਚੈਨਲ ਤੇ ਐਡ ਲਵਾਉਣੀ ਹੋਈ, ਉਹਦੇ ਖਾਤਰ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਉਹਦੇ ਖਾਤਰ ਆਪਣੇ ਨਾਲ ਕਰ ਲਓ ਸੰਪਰਕ। ਤੇ ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ। ਜੇ ਕੋਈ ਵੀਡੀਓ 'ਚ ਆਪਣੀ ਗਲਤੀ ਹੁੰਦੀ ਹੈ, ਉਹ ਜ਼ਰੂਰ ਦੱਸ ਦਿਆ ਕਰੋ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।